ਜ਼ਰੀਏ ਹਰ ਰੋਜ਼ ਤੁਹਾਨੂੰ ਦੱਸਦੇ ਰਹਿੰਦੇ ਆ ਵੀ ਇਦਾਂ ਕਰਕੇ ਦਾੜੀ ਨੂੰ ਵਾਸ਼ ਕਰੋ ਜੀ, ਇਸ ਤਰ੍ਹਾਂ ਕੋਮ ਲਾਓ ਤੇ ਉਸ ਤਰ੍ਹਾਂ ਜਿਹੜਾ ਕੋਮ ਯੂਜ਼ ਕਰਨਾ ਉਹ ਅਕਸਰ ਅਸੀਂ ਵੀਡੀਓ ਦੇ ਜ਼ਰੀਏ ਤੁਹਾਨੂੰ ਦੱਸਦੇ ਰਹਿੰਦੇ ਆ। ਵੀਡੀਓ 'ਚ ਦੇਖ ਲਿਓ ਵੀ ਕਿਹੜਾ ਕੋਮ ਯੂਜ਼ ਕਰਨਾ। ਸੋ ਮੈਂ ਗੱਲ ਕਰਾਂਗਾ, ਵੀਰ ਜੀ ਆਏ ਨੇ ਸਾਡੇ ਕੋਲ, ਕਿੰਨੇ ਦੇਰ ਬਾਅਦ ਆਏ ਤੁਸੀਂ?
ਤਕਰੀਬਨ ਵੀਰੇ ਚਾਰ ਮਹੀਨਿਆਂ ਬਾਅਦ ਆਏ ਜੀ ਆਪਾਂ।
ਚਾਰ ਮਹੀਨੇ। ਵਧੀਆ ਚੱਲੀ ਦਾੜੀ ਐਨ? ਹਾਂਜੀ,
ਵੀਰੇ ਬਹੁਤ ਵਧੀਆ ਟਾਈਮ ਨਿਕਲਦਾ ਇੱਕ ਵਾਰ ਦਾੜ੍ਹੀ ਸੈੱਟ ਕਰਾ ਕੇ, ਮ ਚਾਰ ਮਹੀਨੇ ਲੰਘ ਹੀ ਜਾਂਦੇ ਆ।
ਓਕੇ ਓਕੇ, ਠੀਕ ਹੈ, ਓਕੇ।
ਹਾਂਜੀ।
ਯਾਨੀ ਕਿ ਜੇ ਮਤਲਬ ਮੇਰਾ ਕਹਿਣ ਦਾ ਮਤਲਬ ਜੇ ਅਸੀਂ ਜਿਵੇਂ ਤੁਹਾਨੂੰ ਐਡਵਾਈਸ ਕਰਦੇ ਹਾਂ ਫਿਰ ਜ਼ਿਆਦਾ ਵੀ ਲੰਘ ਸਕਦੇ ਨੇ ਵੀ ਜਾਂ ਸਾਂਭ ਸੰਭਾਲ ਆਪਾਂ ਕਰੀਏ, ਹਨਾ?
ਹਾਂਜੀ। ਜਿੱਦਾਂ ਸਾਂਭ ਸੰਭਾਲ ਤੁਸੀਂ ਦੱਸੋਗੇ ਅਤੇ ਉੱਦਾਂ ਅਸੀਂ ਸਟੈਪ ਬਾਈ ਸਟੈਪ ਚੱਲਾਂਗੇ ਅਤੇ ਟਾਈਮ ਵੱਧ ਵੀ ਨਿਕਲ ਸਕਦਾ।
ਹੂੰ ਹੂੰ ਵੱਧ ਵੀ ਨਿਕਲ ਸਕਦਾ। ਤਾਂ ਠੀਕ ਹੈ ਦੋਸਤੋ, ਸਭ ਤੋਂ ਪਹਿਲਾਂ ਮੈਂ ਤੁਹਾਨੂੰ ਦੱਸਦਾ, ਜਿਵੇਂ ਕਾਫੀ ਜ਼ਿਆਦਾ ਗੱਲਾਂ ਇਹ ਵੀ ਹੁੰਦੀਆਂ ਨੇ ਵੀ ਦਾੜੀ ਅੱਜ ਬੰਨਤੀ ਜੀ, ਫਿਰ ਕਹਿਣਗੇ ਜੀ ਤੁਸੀਂ ਸਵੇਰੇ ਆਇਓ ਸਾਡੇ ਕੋਲੇ ਖਿਲਾਉਣ। ਸੋ ਅਸੀਂ ਸਿਰਫ ਔਰ ਸਿਰਫ ਸੌ ਮਿੰਟ ਲਾਉਣੇ ਆ ਦਾੜੀ ਤੇ, ਸਿਰਫ ਸੌ ਮਿੰਟਾਂ ਦੇ ਵਿੱਚ ਤੁਹਾਡੀ ਦਾੜੀ ਤਿਆਰ। ਘੱਟ ਟਾਈਮ ਵੀ ਲੱਗ ਜਾਏਗਾ, ਬਟ ਕਈ ਵਾਰੀ ਦਾੜੀ ਵੱਡੀ ਹੁੰਦੀ ਹੈ, ਉਹਦੇ ਅਕੋਰਡਿੰਗ ਸਾਨੂੰ ਫਿਰ ਸਮੇਂ ਦੀ ਜਿਹੜੀ ਨਾਜ਼ੁਕਤਾ ਹੈ ਉਹਨੂੰ ਸਮਝਣਾ ਪੈਂਦਾ। ਤਾਂ ਸਭ ਤੋਂ ਪਹਿਲਾਂ ਅਸੀਂ ਦਾੜੀ ਨੂੰ ਸ਼ੈਂਪੂ ਕੀਤਾ ਚੰਗੀ ਤਰ੍ਹਾਂ। ਜਿਹੜਾ ਦਾੜੀ ਦਾ ਇਹ ਸ਼ੈਂਪੂ ਕਰਨ ਦਾ ਕਾਰਨ ਕੀ ਹੁੰਦਾ ਵੀ ਬਿਲਕੁਲ ਦਾੜੀ ਦੇ ਵਿੱਚ ਨਾ ਜਿਹੜਾ ਆਇਲ ਹੁੰਦਾ ਉਹਨੂੰ ਬਾਹਰ ਕੱਢਣਾ ਹੁੰਦਾ, ਬਾਹਰ ਤੋਂ ਮਤਲਬ ਰੇਂਜ ਕਰਨਾ ਹੁੰਦਾ, ਬਿਲਕੁਲ ਡਰਾਈ ਕਰਨੀ ਹੁੰਦੀ ਆ ਦਾੜੀ। ਉਹਦੇ ਨਾਲ ਜਿਹੜਾ ਦਾੜੀ ਦਾ ਅਸੀਂ ਕੈਮੀਕਲ ਵਗੈਰਾ ਜਿੱਦਾਂ ਦੇ ਵੀ ਸਾਡੇ ਬਣਾਏ ਹੋਏ ਅਸੀਂ ਯੂਜ਼ ਕਰਦੇ ਹਾਂ, ਉਹਦੇ ਰਿਜ਼ਲਟ ਬਹੁਤ ਪੋਜ਼ਿਟਿਵ ਹੁੰਦੇ ਨੇ। ਨਾ ਤਾਂ ਤੁਹਾਡੇ ਵਾਲ ਟੁੱਟਣ, ਨਾ ਕਿਸੇ ਤਰੀਕੇ ਨਾਲ ਵਾਲ ਝੜਨ, ਨਾ ਵਾਈਟ ਹੋਣ। ਇਹ ਚੀਜ਼ਾਂ ਦਾ ਜ਼ਰੂਰ ਧਿਆਨ ਰੱਖਿਓ। ਜਦੋਂ ਕਿਤੇ ਦਾੜੀ ਕਰਲੀ ਕਰਾਉਂਦੇ ਹੋ ਤਾਂ ਕੋਸ਼ਿਸ਼ ਕਰਿਓ ਸਭ ਤੋਂ ਪਹਿਲਾਂ ਧੋਣੀ ਹੈ। ਜਦੋਂ ਤੁਹਾਡੀ ਦਾੜੀ ਕਰਲੀ ਹੋਈ, ਕਰਲੀ ਹੋਣ ਤੋਂ ਬਾਅਦ ਤੁਰੰਤ ਬਾਅਦ ਧੋਣ ਦੀ ਬਹੁਤ ਕਹਿੰਦੇ ਨਹੀਂ ਲੋੜ ਨਹੀਂ। ਅਸੀਂ ਧੋਨੇ ਵੀ ਹਾਂ, ਅਸੀਂ ਸ਼ੈਂਪੂ ਵੀ ਕਰਦੇ ਹਾਂ, ਅਸੀਂ ਆਇਲਿੰਗ ਵੀ ਕਰਦੇ ਹਾਂ, ਅਸੀਂ ਡਰਾਇਲ ਵੀ ਕਰਦੇ ਹਾਂ, ਅਸੀਂ ਪ੍ਰੋਪਰ ਸ਼ੇਪ ਬਣਾ ਕੇ ਦਿੰਦੇ ਹਾਂ। ਸਾਰੀ ਅਸੀਂ ਤੁਹਾਨੂੰ ਵੀਡੀਓ ਦੇ ਜ਼ਰੀਏ ਦੱਸਦੇ ਰਹਿੰਦੇ ਹਾਂ। ਸਾਡੇ ਚੈਨਲ ਤੇ ਜਾ ਕੇ ਦੇਖਿਓ। ਜੇਕਰ ਤੁਸੀਂ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਾਡਾ ਚੈਨਲ ਸਬਸਕ੍ਰਾਈਬ ਕਰ ਲਓ। ਜਾਂ ਕੋਈ ਦਾੜੀ ਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਆਉਂਦੀ ਹੈ, ਜਿੱਦਾਂ ਵਾਲ ਟੁੱਟਦੇ ਝੜਦੇ ਨੇ ਜਾਂ ਕਿਸੇ, ਉਹ ਸਾਡਾ ਤੇਲ ਯੂਜ਼ ਕਰ ਲਓ। ਮੁੱਛਾਂ ਵੱਧਦੀ ਨਹੀਂ ਤਾਂ ਸਾਡਾ ਤੇਲ ਬਣਾਇਆ ਹੋਇਆ ਯੂਜ਼ ਕਰ ਲਓ, ਠੀਕ ਹੈ। ਇੰਸਟਾ ਤੇ ਜਾ ਕੇ ਬਾਇਓ ਦੇ ਵਿੱਚ ਰਿਜ਼ਲਟ ਚੈੱਕ ਕਰ ਸਕਦੇ ਹੋ ਤੁਸੀਂ। ਸੋ ਦੋਸਤੋ, ਜੇਕਰ ਵੀਡੀਓ ਵਧੀਆ ਲੱਗੀ, ਇਹ ਤੁਹਾਡੇ ਵਾਸਤੇ ਇਨਫੋਰਮੇਸ਼ਨ ਹੈ। ਹੁਣ ਜਿਹੜੀ ਇੱਕ ਵੀਡੀਓ ਹੋਰ ਬਣਾਵਾਂਗੇ ਉਹਦੇ ਵਿੱਚ ਅਸੀਂ ਦੱਸਾਂਗੇ ਦਾੜੀ ਨੂੰ ਕਿਵੇਂ ਧੋਣਾ ਹੈ, ਕਿਸ ਤਰੀਕੇ ਨਾਲ ਧੋਣਾ। ਜ਼ਿਆਦਾਤਰ ਕੀ ਕਰਦੇ ਨੇ, ਸ਼ੈਂਪੂ ਡਾਇਰੈਕਟ ਲਾ ਦਿੰਦੇ ਨੇ ਦਾੜੀ ਨੂੰ, ਹਨਾ ਜੀ, ਹੱਥ ਤੇ ਪਾਇਆ ਬਿਲਕੁਲ ਡਾਇਰੈਕਟ ਮਤਲਬ ਦਾੜੀ ਦੇ ਵਿੱਚ ਲਾ ਦਿੰਦੇ, ਉਸ ਤੋਂ ਬਾਅਦ ਉਹਨੂੰ ਮਲੀ ਜਾਂਦੇ ਨੇ ਬਹੁਤ ਤੇਜ਼, ਮਤਲਬ ਇੰਨਾ ਉਹਦੇ ਨਾਲ ਵਾਲ ਝੜਦੇ ਨੇ।
ਹਾਂਜੀ।
ਮੈਂ ਪਹਿਲਾਂ ਵਾਲੀ ਵੀਡੀਓ ਦੇ ਵਿੱਚ ਵੀ ਤੁਹਾਨੂੰ ਦੱਸ ਕੇ ਹਟਿਆ, ਥੋੜ੍ਹੇ ਜਿਹੀ ਤਕਨੀਕ ਚੇਂਜ ਕਰ ਲਓ, ਉਹਦੇ ਨਾਲ ਤੁਹਾਡੀ ਦਾੜੀ ਬਚੀ ਵੀ ਰਹੂਗੀ ਤੇ ਸ਼ੇਪ ਦੇ ਵਿੱਚ ਵੀ ਰਹੂਗੀ। ਤਾਂ ਠੀਕ ਹੈ ਦੋਸਤੋ, ਧਿਆਨ ਰੱਖਿਓ। ਸਭ ਤੋਂ ਪਹਿਲਾਂ ਤੁਸੀਂ ਦਾੜੀ ਨੂੰ ਸਾਫ਼ ਕਰਨ ਦੇ ਵਾਸਤੇ ਸਾਰਾ ਅਸੀਂ ਤੁਹਾਨੂੰ ਦੱਸਾਂਗੇ, ਇਹ ਗੱਲਾਂ ਦਾ ਧਿਆਨ ਰੱਖਿਓ। ਠੀਕ ਹੈ ਜੀ, ਮਿਲਦੇ ਹਾਂ on the way video, subscribe ਜ਼ਰੂਰ ਕਰ ਲਿਓ ਜੀ। ਓਕੇ ਜੀ, ਸਤਿ ਸ਼੍ਰੀ ਅਕਾਲ।
ਲਓ ਵੀ ਦੋਸਤੋ, ਆਪਾਂ ਹੁਣ ਇਹਨਾਂ ਦੀ ਦਾੜੀ ਨੂੰ ਧੋ ਚੁੱਕੇ ਹਾਂ, ਬਿਲਕੁਲ ਸ਼ੈਂਪੂ ਕਰ ਸਕੇ ਹਾਂ, ਪਰ ਬਹੁਤ ਜ਼ਿਆਦਾ ਇਹੀ ਗੱਲ ਸੁਣਨ ਚਾਹੀਏ ਵੀ ਦਾੜੀ ਨੂੰ ਸ਼ੈਂਪੂ ਨਹੀਂ ਕਰਨਾ ਹੀ ਕਰ ਲਈ ਤੋਂ ਬਾਅਦ। ਸੋ ਵੀਰ ਜੀ ਨਾਲ ਆਪਾਂ ਗੱਲ ਕਰਦੇ ਹਾਂ। ਤੇ ਕੀ ਨਾਮ ਵੀਰੇ ਆਪਣਾ?
ਮੇਰਾ ਨਾਮ ਕੁਲਦੀਪ ਸਿੰਘ ਜੀ।
ਕੁਲਦੀਪ ਸਿੰਘ ਜੀ। ਦੇਖੋ, ਸਹੀ ਗੱਲ ਦੱਸਿਓ ਵੀ ਆਪਾਂ ਤੁਹਾਡੀ ਦਾੜੀ ਨੂੰ ਸ਼ੈਂਪੂ ਕਰਤਾ ਤੇ ਕੋਈ ਕਿਸੇ ਤਰ੍ਹਾਂ ਦੀ ਪ੍ਰੋਬਲਮ, ਵਾਲ ਟੁੱਟੇ ਝੜੇ ਹੋਣ?
ਹਾਂਜੀ ਵੀਰੇ। ਨਹੀਂ ਜੀ, ਬਿਲਕੁਲ ਨਹੀਂ।
ਓਕੇ, ਠੀਕ ਹੈ ਵੀ ਦੋਸਤੋ, ਤੁਹਾਨੂੰ ਆਪਾਂ ਹੁਣ ਇਸ ਤੋਂ ਬਾਅਦ ਲਾਸਟ ਰਿਜ਼ਲਟ ਦਿਖਾਉਣ ਜਾ ਰਹੇ ਹਾਂ ਤੇ ਦਾੜੀ ਦੀ ਸੰਭਾਲ ਦਾ ਤੁਸੀਂ ਧਿਆਨ ਕਰ ਲਓ ਜ਼ਰੂਰ, ਕਿਵੇਂ ਕਿਵੇਂ ਆਪਾਂ ਦਾੜੀ ਨੂੰ ਮਤਲਬ ਕੋਮ ਕਰ ਸਕਦੇ ਹਾਂ ਜਾਂ ਦਾੜੀ ਨੂੰ ਤੇਲ ਲਾ ਸਕਦੇ ਹਾਂ ਜਾਂ ਦਾੜੀ ਨੂੰ ਵਾਸ਼ ਕਿਵੇਂ ਕਰ ਸਕਦੇ ਹਾਂ। ਸੋ ਐਵਰੀਥਿੰਗ is fine. ਤੁਸੀਂ ਇਸ ਦਾ ਪੂਰਾ ਧਿਆਨ ਰੱਖੋਗੇ ਤਾਂ ਦਾੜੀ ਤੁਹਾਡੀ ਬਹੁਤ ਦੇਰ ਤੱਕ ਚੱਲਣੀ ਹੈ। ਠੀਕ ਹੈ ਜੀ, ਸਤਿ ਸ਼੍ਰੀ ਅਕਾਲ। ਲੈ ਵੀ ਦੋਸਤੋ, ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ, ਆਪਾਂ ਦਾੜੀ ਨੂੰ ਧੋਂਦੇ ਹਾਂ, ਆਪਾਂ ਦਾੜੀ ਨੂੰ ਸ਼ੈਂਪੂ ਕਰਦੇ ਹਾਂ। ਵੈਸੇ ਕੋਈ ਵੀ ਨਹੀਂ ਕਰਦਾ, ਅਸੀਂ ਸ਼ੈਂਪੂ ਵੀ ਕਰਕੇ ਦਿੰਦੇ ਹਾਂ ਪੂਰੀ ਪ੍ਰੋਪਰ ਘੈਂਟ ਸ਼ੇਪ। ਸੋ ਵੀਰੇ ਦਾ ਆਪਾਂ ਸ਼ੈਂਪੂ ਕੀਤਾ ਜੀ ਤੁਹਾਡਾ।
ਹਾਂਜੀ ਸਰ, ਜ਼ਰੂਰ।
ਤੁਸੀਂ ਪਹਿਲਾਂ ਵੀ ਸਾਡੇ ਤੋਂ ਦਾੜੀ ਕਰਵਾਉਂਦੇ ਹੋ ਕਰ ਲਈ, ਪਹਿਲਾਂ ਵੀ ਅਸੀਂ ਸ਼ੈਂਪੂ ਕਰਦੇ ਰਹੇ ਹਾਂ, ਪਰ ਅਸੀਂ ਪ੍ਰੋਪਰ ਵੀਡੀਓ ਨਹੀਂ ਬਣਾਈ ਸੀ।
ਹਾਂਜੀ ਹਾਂਜੀ। ਹਾਂਜੀ।
ਅੱਜ ਵੀਡੀਓ ਬਣਾਈ ਹੈ, ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਆਈ ਹੈ?
ਨਹੀਂ ਵੀਰੇ, ਕੋਈ ਪ੍ਰੋਬਲਮ ਨਹੀਂ ਆਈ।
ਓਕੇ,
ਆਪਾਂ ਬਾਕੀ ਵੀਡੀਓ ਦੇ ਵਿੱਚ ਦੇਖ ਹੀ ਸਕਦੇ ਹਾਂ, ਜਿੱਦਾਂ ਕਿ ਵੀਰ ਨੇ ਪਹਿਲਾਂ ਕਰਲੀ ਕਰ ਰਹੇ ਸੀ, ਪਹਿਲਾਂ ਵੀਡੀਓ ਬਣਾਈ, ਫਿਰ ਸ਼ੈਂਪੂ ਦਾ ਦੱਸਿਆ ਕਿੱਦਾਂ ਕਰਨਾ ਹੈ, ਅਤੇ ਬਾਕੀ ਹੁਣ ਫਾਈਨਲ ਦੇ ਵਿੱਚ ਤੁਸੀਂ ਰਿਜ਼ਲਟ ਦੇਖ ਹੀ ਸਕਦੇ ਹੋ।
ਬਿਲਕੁਲ ਬਿਲਕੁਲ ਜੀ, ਬਿਲਕੁਲ। ਇਹ ਲਓ ਜੀ, ਰਿਜ਼ਲਟ ਹੈ ਜੀ ਵੀਰੇ ਦਾ। ਜੇ ਵਧੀਆ ਲੱਗਿਆ ਤਾਂ ਉਹਨਾਂ ਦੋਸਤਾਂ ਤੱਕ ਸ਼ੇਅਰ ਕਰਿਓ। ਐਨ ਪਈ ਹੈ ਨਾ ਮੋਤੀਆਂ ਵਾਂਗੂ ਗੁੰਦੀ ਦਾੜੀ, ਕਿਸੇ ਤਰ੍ਹਾਂ ਦਾ ਕੋਈ ਵਾਲ ਕਿਤੋਂ ਰਹਿ ਗਿਆ ਹੋਵੇ ਤਾਂ ਦੱਸੋ। ਓਕੇ ਨਾ ਜੀ, ਤੁਸੀਂ ਤੁਹਾਨੂੰ ਵਧੀਆ ਲੱਗ ਰਿਹਾ?
ਓਕੇ ਵੀਰੇ, ਡਨ ਹੈ।
ਓਕੇ ਓਕੇ, ਦੇਖੋ ਵੀਰੇ ਨੂੰ ਬਹੁਤ ਪਸੰਦ ਆਈ ਹੈ ਜੋ। I hope ਜੇਕਰ ਤੁਹਾਨੂੰ ਵੀ ਦਾੜੀ ਵਧੀਆ ਕਰਲੀ ਕਰਵਾਉਣਾ ਚਾਹੁੰਦੇ ਤਾਂ ਸਾਡੇ ਕੋਲ ਇੱਕ ਵਾਰ, ਵੈਸੇ ਤਾਂ ਸਾਰੀ ਕਰਦੇ ਨੇ, ਪਰ ਅਸੀਂ ਕੋਸ਼ਿਸ਼ ਕਰਦੇ ਹਾਂ ਥੋੜਾ ਡਿਫਰੈਂਟ ਕਰਨ ਦੀ। ਕਿਸੇ ਤਰ੍ਹਾਂ ਦਾ ਕੋਈ ਕੈਮੀਕਲ ਚੜਿਆ ਹੋਵੇ, ਕੋਈ ਤਕਲੀਫ ਹੋਈ ਹੋਵੇ, ਜਿਵੇਂ ਕਹਿੰਦੇ ਨੇ ਜੀ ਬਹੁਤ ਤਕਲੀਫ ਹੁੰਦੀ ਆ।
ਨਹੀਂ ਨਹੀਂ ਵੀਰੇ, ਇੱਕ ਪਰ ਇੱਕ ਪਰਸੈਂਟ ਵੀ ਦਿੱਕਤ ਨਹੀਂ ਆਈ।
ਓਕੇ, ਤੁਸੀਂ ਹੁਣ ਜਿਹੜੇ ਤੁਹਾਡੀ ਦਾੜੀ ਦੇਖਦੇ ਨੇ, ਜਿਹੜੇ ਕਹਿੰਦੇ ਨੇ ਵੀ ਸਾਨੂੰ ਬਹੁਤ ਤਕਲੀਫ ਹੁੰਦੀ ਜੀ, ਸਾਡੀ ਦਾੜੀ ਦੁਬਾਰੇ ਬਣਾਉਣ ਨੂੰ ਜੀ ਨਹੀਂ ਕਰਦਾ, ਉਰੇ ਆਉਣਾ ਚਾਹੀਦਾ ਕਿ ਨਹੀਂ ਉਹਨਾਂ ਨੂੰ?
ਜ਼ਰੂਰ ਵੀਰੇ, ਜ਼ਰੂਰ ਆਉਣਾ ਚਾਹੀਦਾ ਜੀ। ਇੱਕ ਵਾਰੀ ਦੁਕਾਨ 'ਤੇ ਆਓ ਤੁਸੀਂ, ਵੀਰੇ ਤੋਂ ਸਰਵਿਸ ਲੈ ਕੇ ਦੇਖੋ ਅਤੇ ਫਿਰ ਤੁਹਾਨੂੰ ਬਹੁਤ ਵਧੀਆ ਫੀਲ ਹੋਏਗਾ।
ਕੋਈ ਦਿੱਕਤ ਮੈਂ ਕਹਿਣਾ ਆ ਹੀ ਨਹੀਂ ਸਕਦੀ।
ਆ ਹੀ ਨਹੀਂ ਸਕਦੀ। ਓਕੇ ਓਕੇ, thank you ਤੁਹਾਡੇ ਪਿਆਰ ਦਾ। ਤੇ ਤੁਹਾਨੂੰ ਪਸੰਦ ਆਈ ਆ ਵੀਡੀਓ, ਲਾਈਕ ਵੀ ਕਰਿਓ, ਕਮੈਂਟ ਵੀ ਕਰਿਓ ਤੇ ਦੋਸਤਾਂ ਮਿੱਤਰਾਂ ਤੱਕ ਜਰੂਰ ਸ਼ੇਅਰ ਕਰਿਓ, ਜਿਹੜੇ ਸਾਡੇ ਭਰਾ ਦਾੜੀ ਕਰਲੀ ਕਰਾਉਣ ਤੋਂ ਡਰਦੇ ਨੇ ਜਾਂ ਉਹਨਾਂ ਨੂੰ ਦੱਸ ਦਿਓ ਜੀ ਬਹੁਤ ਜ਼ਿਆਦਾ ਦਰਦ ਹੁੰਦਾ, ਇਦਾਂ ਦਾ ਕੁਝ ਨਹੀਂ। ਅਸੀਂ ਦਾੜੀ ਨੂੰ ਸਿਰਫ ਸੌ ਮਿੰਟ ਦੇ ਵਿੱਚ ਕੰਪਲੀਟ ਕੀਤੀ ਹੈ ਜੀ, ਕੋਈ ਜ਼ਿਆਦਾ ਟਾਈਮ ਤਾਂ ਨਹੀਂ ਲੱਗਿਆ।
ਬਿਲਕੁਲ ਜੀ ਬਿਲਕੁਲ, ਇੱਕ ਮਿੰਟ ਵੀ ਉੱਤੇ ਨਹੀਂ ਜੀ।
ਵਾਹ ਜੀ ਵਾਹ, thank you very much. ਮਿਲਦੇ ਹਾਂ ਅਗਲੀ ਵਾਰੀ ਜਰੂਰ ਨਵੀਂ ਕਸਟਮਰ ਦੇ ਨਾਲ, ਨਵੀਂ ਵੀਡੀਓ ਦੇ ਨਾਲ। ਜੇ ਕੋਈ ਕਮੈਂਟ ਹੁੰਦਾ ਤਾਂ ਜਰੂਰ ਦੱਸਿਆ ਕਰੋ, ਕਿਉਂਕਿ ਅਸੀਂ ਤੁਹਾਡੇ ਕਮੈਂਟਾਂ ਦਾ ਵੀਡੀਓ ਦੇ ਵਿੱਚ ਹੀ ਜਵਾਬ ਦੇਵਾਂਗੇ। ਠੀਕ ਹੈ ਜੀ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਓਕੇ ਵੀਰੇ, ਡਨ।